ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਸੌਫਟ, ਬਿਨਾਂ ਆਟਾ ਗੁੰਨੇ, ਬਿਨਾਂ ਬੇਲੇ, ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੇ ਆਲੂ ਪਿਆਜ਼ ਤੇ ਹਰੀ ਮਿਰਚ ਦੇ ਪਰੌਂਠੇ। ਦੇਖੋ ਜੀ ਕਿੰਨੇ ਵਧੀਆ ਸੌਫਟ, ਦੇਖੋ ਬਹੁਤ ਹੀ ਸੌਫਟ ਨਰਮ ਬਣ ਕੇ ਤਿਆਰ ਹੁੰਦੇ ਆ। ਇੱਕ ਵਾਰੀ ਬਣਾ ਕੇ ਦੇਖੋ, ਤੁਸੀਂ ਬਾਰ-ਬਾਰ ਬਣਾਓਗੇ ਇਹੀ ਤੇ ਬਾਰ-ਬਾਰ ਖਾਓਗੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਹਨ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਵਾਹਿਗੁਰੂ ਤੁਹਾਨੂੰ ਸਭ ਨੂੰ ਖੁਸ਼ ਰੱਖੇ, ਹੱਸਦਾ ਵਸਦਾ ਰੱਖੇ, ਆਪਣੇ ਆਪਣੇ ਪਰਿਵਾਰਾਂ ਵਿੱਚ ਤੰਦਰੁਸਤ, ਆਬਾਦ ਅਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅਸੀਂ ਵੀ ਠੀਕ ਹਾਂ ਤੇ ਜੀ ਤੁਹਾਡੇ ਅਸੀਸਾਂ ਨਾਲ ਅਸੀਂ ਵੀ ਚੜ੍ਹਦੀ ਕਲਾ 'ਚ ਹਾਂ ਜੀ। ਵਾਹਿਗੁਰੂ ਦਾ ਆਸਰਾ, ਤੁਹਾਡਾ ਵੀ ਆਸਰਾ ਜੀ। ਤੇ ਜੀ ਅੱਜ ਅਸੀਂ ਬਣਾ ਰਹੇ ਹਾਂ ਆਲੂ ਪਿਆਜ਼ ਤੇ ਹਰੀ ਮਿਰਚ ਦੇ ਪਰੌਂਠੇ, ਬਿਨਾਂ ਆਟਾ ਗੁੰਨੇ, ਬਿਨਾਂ ਬੇਲੇ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਇੱਕ ਵਾਰੀ ਮੈਂ ਬਣਾਏ ਸੀ, ਸੋ ਮੈਂ ਸੋਚਿਆ ਬਹੁਤ ਵਧੀਆ ਬਣੇ ਸੀ, ਸੋਚਿਆ ਕਿ ਤੁਹਾਨੂੰ ਵੀ ਇਸ ਤਰੀਕੇ ਦੇ ਨਾਲ ਬਣਾਉਣਾ ਦੱਸੀਏ ਤੇ ਤੁਸੀਂ ਵੀ ਬਣਾਓ, ਖਾਓ। ਆਪਣੀ ਲੋੜ ਦੇ ਮੁਤਾਬਕ ਤੁਸੀਂ ਆਟਾ ਲੈਣਾ ਆ ਜੀ, 2 ਕੌਲੀਆਂ, 3 ਕੌਲੀਆਂ। ਮੈਂ 3 ਕੌਲੀਆਂ ਆਟੇ ਦੀਆਂ ਲਈਆਂ ਤੇ 3 ਚਮਚ ਹੀ ਮੈਂ ਬੇਸਣ ਦੇ ਲਏ ਆ, ਪੀਸਿਆ ਹੋਇਆ ਬੇਸਣ ਜੀ। ਠੀਕ ਆ ਜੀ। ਇਹ ਹੈਗੇ ਜੀ ਬੋਇਲ ਕੀਤੇ ਹੋਏ ਆਲੂ। ਆਲੂਆਂ ਨੂੰ ਜੀ ਅਸੀਂ ਕੱਦੂਕਸ ਨਹੀਂ ਕਰਨਾ, ਹੱਥ ਦੇ ਨਾਲ ਹੀ ਮੈਸ਼ ਕਰਨਾ ਇਸ ਤਰ੍ਹਾਂ। ਬਿਲਕੁਲ ਮੈਸ਼ ਕੱਦੂਕਸ ਨਾਲ ਬਿਲਕੁਲ ਮੈਸ਼ ਹੋ ਜਾਣੇ, ਇਸ ਕਰਕੇ ਅਸੀਂ ਨਹੀਂ ਕਰਨਾ ਕੱਦੂਕਸ ਤੇ ਹੱਥ ਦੇ ਨਾਲ ਹੀ ਇਸ ਤਰ੍ਹਾਂ ਇਹਨਾਂ ਨੂੰ ਮੈਸ਼ ਕਰਨਾ ਆ ਚੰਗੀ ਤਰ੍ਹਾਂ ਜੀ। ਬਹੁਤ ਹੀ ਵਧੀਆ ਇਹ ਮੈਸ਼ ਹੁੰਦੇ ਆ, ਚੰਗੀ ਤਰ੍ਹਾਂ ਤੁਸੀਂ ਬੋਇਲ ਕਰ ਲਓ ਤੇ ਟੇਸਟੀ ਬਹੁਤ ਬਣਦੇ ਆ ਜੀ। ਕੋਈ ਝੰਜਟ ਨਹੀਂ ਕਿ ਪਰੌਂਠਾ ਫਟਦਾ ਆ, ਬਾਹਰ ਨਿਕਲਦੇ ਆ। ਇਹ ਜੀ ਮੈਂ 3 ਵੱਡੇ ਸਾਈਜ਼ ਦੇ ਪਿਆਜ਼ ਲਏ ਆ ਤੇ ਅਦਰਕ ਲਿਆ, ਹਰੀ ਮਿਰਚ ਲਈ ਆ, ਇਹਨਾਂ ਨੂੰ ਬਰੀਕ ਚੌਪ ਕਰ ਲਿਆ। ਇਕੁਅਲ ਸਾਈਜ਼ ਦੇ ਵਿੱਚ ਸਾਰਿਆਂ ਨੂੰ ਚੌਪ ਕੀਤਾ ਹੋਇਆ, ਬਰੀਕ ਚੌਪ ਕੀਤਾ ਜੀ। ਬਾਕੀ ਅਸੀਂ ਪਾਵਾਂਗੇ ਜੀ ਸੁੱਕੇ ਮਸਾਲੇ ਆਪਣੇ ਟੇਸਟ ਦੇ ਅਕੋਰਡਿੰਗ ਜੀ। ਆਪਾਂ ਨਮਕ ਪਾਵਾਂਗੇ ਜਿੰਨੀ ਕੁ ਅਸੀਂ ਤੇਜ਼ ਵੱਧ ਘੱਟ ਖਾਂਦੇ ਹਾਂ, ਤੇ 2 ਤੋਂ 3 ਚਮਚ ਭਰ ਕੇ ਲਏ ਆ ਜੀ ਮੈਂ ਧਨੀਆ ਪਾਊਡਰ ਦੇ, ਤੇ ਹਾਫ ਚੌਥਾਈ ਟੀਸਪੂਨ ਲਈ ਜੀ ਹਲਦੀ, ਹਾਫ ਚਮਚ ਜੀ ਅਮਚੂਰ ਪਾਊਡਰ ਦਾ ਤੇ 1 ਚਮਚ ਦੇਗੀ ਮਿਰਚ ਦਾ, ਤੇ ਅਜਵੈਣ ਲਈ ਆ ਜੀ, ਹੱਥ ਦੇ ਨਾਲ ਉਹਨੂੰ ਚੰਗੀ ਤਰ੍ਹਾਂ ਕ੍ਰਸ਼ ਕਰਕੇ ਅਜਵੈਣ ਲਈ ਆ। ਸਾਬਤ ਜੀਰਾ ਲਿਆ ਆ ਜੀ। ਇਹ ਲਈ ਜੀ ਕਸੂਰੀ ਮੇਥੀ, ਇਹਨੂੰ ਵੀ ਹੱਥ ਦੇ ਨਾਲ ਬਰੀਕ ਚੰਗੀ ਤਰ੍ਹਾਂ ਡਰਾਈ ਰੋਸਟ ਕੀਤੀ ਹੋਈ ਆ, ਕ੍ਰਸ਼ ਕਰਕੇ ਇਹ ਵੀ ਪਾ ਦੇਣੀ ਆ। ਤੇ ਇਹ ਜੀ ਹੈ ਸਾਬਤ ਧਨੀਆ, ਪ੍ਰਦੀਪ ਦੀ ਪਸੰਦ। ਪ੍ਰਦੀਪ ਕਹਿੰਦੀ ਸਾਬਤ ਧਨੀਆ ਜ਼ਰੂਰ ਪਾਉਣਾ, ਦੇਖੋ ਤੁਹਾਨੂੰ ਇੱਥੇ ਦੱਸ ਰਹੀ ਆ। ਤੇ ਜੀ ਸਾਬਤ ਧਨੀਆ ਵੀ ਹੱਥ ਨਾਲ ਕ੍ਰਸ਼ ਕਰਕੇ ਪਾ ਲਿਆ। ਇਸ ਸਾਰੇ ਮਿਕਸਚਰ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਆ, ਚਮਚ ਨਾਲ ਨਹੀਂ ਹੋ ਰਿਹਾ, ਹੈਂਡ ਵਾਸ਼ ਚੰਗੀ ਤਰ੍ਹਾਂ ਕੀਤੇ ਹੋਏ ਜੀ। ਹੱਥ ਦੇ ਨਾਲ ਅਸੀਂ ਸਾਰੇ ਮਸਾਲੇ ਨੂੰ ਇਹਨੂੰ ਆਟੇ ਦੇ ਵਿੱਚ ਮਿਕਸ ਕਰਨਾ ਆ ਤੇ ਜੀ ਸੌਫਟ ਹੱਥ ਦੇ ਨਾਲ ਕਰਨਾ ਆ, ਬਿਲਕੁਲ ਮੈਸ਼ ਨਹੀਂ ਕਰਨਾ, ਸਿਰਫ ਅਸੀਂ ਇਹਨੂੰ ਆਟੇ ਦੇ ਨਾਲ ਮਿਕਸ ਕਰਨਾ ਆ। ਇਹ ਨਹੀਂ ਹੈ ਕਿ ਅਸੀਂ ਇਹਨੂੰ ਗੁੰਨਣਾ ਆ, ਗੁੰਨਣਾ ਬਿਲਕੁਲ ਨਹੀਂ ਜੀ ਹੈ। ਤੇ ਬਾਕੀ ਜੀ ਅਸੀਂ 2 ਟੀਸਪੂਨ ਆਇਲ, ਕੁਕਿੰਗ ਆਇਲ ਲਿਆ। ਇਹਦੇ ਨਾਲ ਜਿਹੜੇ ਪਰੌਂਠੇ ਆ ਬਹੁਤ ਹੀ ਸੌਫਟ ਬਣਦੇ ਆ ਤੇ ਬਹੁਤ ਹੀ ਕਰੰਚੀ ਬਣਦੇ ਆ, ਟੇਸਟੀ ਬਣਦੇ ਆ ਜੀ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ। ਜੇ ਅਗਰ ਅਸੀਂ ਦੋ ਕੌਲੀਆਂ ਆਟੇ ਦੀਆਂ ਲਈਆਂ ਤਾਂ ਦੋ ਕੌਲੀਆਂ ਪਾਣੀ ਪਾਵਾਂਗੇ, ਤਿੰਨ ਕੌਲੀਆਂ ਆਟੇ ਦੀਆਂ ਲਈਆਂ, ਤਿੰਨ ਕੌਲੀਆਂ ਪਾਣੀ ਦੀਆਂ ਪਾ ਕੇ ਉਸ ਤੋਂ ਬਾਅਦ ਫਿਰ ਅਸੀਂ ਦੇਖਾਂਗੇ ਕਿ ਆਟੇ 'ਚ ਹੋਰ ਕਿੰਨਾ ਕੁ ਪਾਣੀ ਪੈਣਾ ਹੈ। ਜਿੰਨਾ ਕੁ ਸਾਨੂੰ ਇਹ ਆਟੇ ਦਾ ਬੈਟਰ ਬਣਾਉਣਾ ਆ, ਉਸ ਹਿਸਾਬ ਦੇ ਨਾਲ ਅਸੀਂ ਇਹਦਾ ਥੋੜ੍ਹਾ ਥੋੜ੍ਹਾ ਪਾਣੀ ਮਿਕਸ ਕਰਦੇ ਜਾਣਾ। ਇੱਕ ਵਾਰ ਪਾਣੀ ਮਿਕਸ ਨਹੀਂ ਕਰਨਾ, ਕਈ ਵਾਰ ਬੈਟਰ ਜ਼ਿਆਦਾ ਪਤਲਾ ਹੋ ਜਾਂਦਾ ਹੈ ਜੀ। ਸੋ ਇਸ ਕਰਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਚਮਚ ਦੀ ਮਦਦ ਦੇ ਨਾਲ, ਫੋਰਕ ਲੈ ਲਓ, ਚਮਚ ਲੈ ਲਓ, ਤੇ ਉਹਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਅਸੀਂ ਮਿਕਸ ਕਰਨਾ। ਦੇਖੋ, ਸੋ ਜੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਇਸ ਤਰ੍ਹਾਂ ਦਾ ਆਪਾਂ ਆਟੇ ਦਾ ਡੋ ਤਿਆਰ ਕਰਨਾ ਆ। ਕਰਨ ਤੋਂ ਬਾਅਦ, ਇਸ ਤੋਂ ਬਾਅਦ ਤੁਸੀਂ ਕੋਈ ਵੀ ਪੈਨ ਲੈ ਲਓ ਜਾਂ ਤੁਸੀਂ ਤਵਾ ਲੈ ਲਓ, ਉੱਤੇ ਥੋੜ੍ਹਾ ਜਿਹਾ ਇੱਕ ਚਮਚ ਆਇਲ ਲਗਾਉਣਾ ਆ ਉਹਨੂੰ ਤਵੇ ਨੂੰ, ਤੇ ਇਹ ਬੈਟਰ ਇਸ ਤਰ੍ਹਾਂ ਅਸੀਂ ਕੜਛੀ ਦੀ ਮਦਦ ਦੇ ਨਾਲ ਪਾਉਣਾ ਆ ਬੈਟਰ ਨੂੰ ਜਿਹੜਾ ਬਣਾਇਆ ਹੋਇਆ ਆ। ਤੇ ਇਹਦੇ ਚਾਰੇ ਖੂੰਜਿਆਂ ਤੋਂ ਉਦੋਂ ਤੱਕ ਆਪਾਂ ਨਹੀਂ ਛੱਡਣਾ ਜਦੋਂ ਤੱਕ ਇਹ ਚਾਰੇ ਸਾਰੇ ਪਾਸਿਆਂ ਤੋਂ ਸਾਈਡਾਂ ਛੱਡ ਦੇਣੀਆਂ ਇਸ ਨੇ। ਫਿਰ ਆਪਾਂ ਇਹਨੂੰ ਸਾਈਡ ਇਹਦੀ ਇਹਨੂੰ ਚੇਂਜ ਕਰਨਾ ਹੈ ਜੀ ਇਸ ਤਰ੍ਹਾਂ। ਇਹ ਆ ਦੇਖੋ, ਇਹਨੂੰ ਪਲਟ ਦੇਣਾ। ਦੇਖੋ ਕਿੰਨਾ ਵਧੀਆ ਰੰਗ ਆਇਆ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ ਜੀ, ਤੇ ਕਲਰ ਬਹੁਤ ਸੋਹਣਾ ਆਇਆ ਇਹਦਾ। ਦੇਖੋ ਪੂਰੀ ਤਰ੍ਹਾਂ ਪੈਨ ਦੇ ਵਿੱਚ ਘੁੰਮ ਰਿਹਾ, ਕੋਈ ਜ਼ਿਆਦਾ ਆਇਲ ਨਹੀਂ ਲੱਗਦਾ, ਕੁਛ ਨਹੀਂ ਲੱਗਦਾ, ਬਹੁਤ ਹੀ ਸੌਫਟ ਬਣਦੇ ਆ। ਖਾਸ ਕਰਕੇ ਸਾਡੇ ਬੱਚੇ ਜਿਹੜੇ ਬਹੁਤ ਖੁਸ਼ ਹੋ ਕੇ ਖਾਣਗੇ, ਸਭ ਤੋਂ ਵੱਧ ਸਾਡੇ ਸਿਆਣੇ ਬਜ਼ੁਰਗ ਜਿਹੜੇ ਜੀ ਬਹੁਤ ਵਧੀਆ ਖੁਸ਼ ਹੋ ਕੇ ਖਾਣਗੇ। ਦੇਖੋ ਕਿੰਨਾ ਵਧੀਆ ਪਰੌਂਠਾ ਬਣ ਕੇ ਤਿਆਰ ਹੋਇਆ, ਕੋਈ ਕਹਿ ਨਹੀਂ ਸਕਦਾ ਕਿ ਆਪਾਂ ਹੱਥ ਨਾਲ ਬਣਾਇਆ ਜਾਂ ਪਰੌਂਠੇ 'ਚ ਇਸ ਤਰ੍ਹਾਂ ਬੈਟਰ ਬਣਾ ਕੇ ਬਣਾਇਆ। ਇਸ ਤਰ੍ਹਾਂ ਇੱਕ ਚਮਚ ਫਿਰ ਪਾ ਦੇਣਾ ਆਪਾਂ, ਦੁਬਾਰਾ ਤੁਹਾਨੂੰ ਦਿਖਾ ਰਹੀ ਹਾਂ ਜੀ। ਪਾਉਣ ਤੋਂ ਬਾਅਦ ਜੀ ਇਹਨੂੰ ਆ ਦੇਖੋ ਪੈਨ ਦੇ ਵਿੱਚ ਪਾ ਕੇ ਪੈਨ ਨੂੰ ਥੋੜ੍ਹਾ ਜਿਹਾ ਆਲੇ ਦੁਆਲੇ ਨੂੰ ਇਸ ਤਰ੍ਹਾਂ ਘੁਮਾ ਦੇਣਾ ਪੈਨ ਨੂੰ, ਜਿਸ ਦੇ ਨਾਲ ਇਹਦਾ ਜਿਹੜਾ ਬੈਟਰ ਆ ਸਾਰੇ ਪਾਸੇ ਫੈਲ ਜਾਵੇ ਚੰਗੀ ਤਰ੍ਹਾਂ। ਦੇਖੋ ਜੀ ਇਸ ਤਰ੍ਹਾਂ ਆ ਲਓ ਜੀ, ਜਦੋਂ ਸਾਈਡਾਂ 'ਤੇ ਥੋੜ੍ਹਾ ਥੋੜ੍ਹਾ ਆਪਾਂ ਅਗਰ ਤੇਲ ਥੋੜ੍ਹਾ ਘੱਟ ਹੋਵੇ ਤਾਂ ਸਾਈਡਾਂ 'ਤੇ ਲਗਾ ਸਕਦੇ ਹਾਂ, ਕਿਉਂਕਿ ਇਹਨੇ ਜਦੋਂ ਸਾਈਡਾਂ ਛੱਡਣੀਆਂ ਤਾਂ ਪੂਰਾ ਅਸੀਂ ਪਰੌਂਠਾ ਆਪਾਂ ਦੂਜੀ ਸਾਈਡ ਵੀ ਉਹਦੀ ਪਕਾ ਲੈਣੀ ਆ, ਬਣਾ ਲੈਣੀ ਆ। ਤੇ ਥੋੜ੍ਹਾ ਜਿਹਾ ਪੇਸ਼ੈਂਸ ਦੇ ਨਾਲ ਆਪਾਂ ਇਹਨੂੰ ਗੈਸ ਦੀ ਜਿਹੜੀ ਫਲੇਮ ਆ ਉਹ ਮੀਡੀਅਮ ਰੱਖਣੀ ਆ। ਲਓ ਜੀ, ਇਸ ਤਰ੍ਹਾਂ ਸਾਡੇ ਪਰੌਂਠੇ ਬਣ ਕੇ ਤਿਆਰ ਹੋ ਰਹੇ ਆ। ਦੇਖੋ ਰੰਗ ਕਿੰਨਾ ਸੋਹਣਾ ਆਇਆ ਤੇ ਬਹੁਤ ਵਧੀਆ ਜੀ। ਇਸੇ ਤਰ੍ਹਾਂ ਹੀ ਅਸੀਂ ਦੁਬਾਰਾ ਪਾ ਕੇ ਇਸ ਤਰ੍ਹਾਂ ਪੈਨ ਨੂੰ ਥੋੜ੍ਹਾ ਜਿਹਾ, ਅਗਰ ਤੁਸੀਂ ਕੜਛੀ ਨਾਲ ਨਹੀਂ ਫੈਲਾ ਸਕਦੇ ਤਾਂ ਪੈਨ ਨੂੰ ਥੋੜ੍ਹਾ ਜਿਹਾ ਆਪਾਂ ਆਲੇ ਦੁਆਲੇ ਨੂੰ ਹਿਲਾਵਾਂਗੇ ਤਾਂ ਜਿਹੜਾ ਬੈਟਰ ਆ ਸਾਰਾ ਇਕੁਅਲ ਸਾਈਜ਼ ਦੇ ਵਿੱਚ ਆਪ ਹੀ ਸੈੱਟ ਹੋ ਜਾਵੇਗਾ। ਲਓ ਜੀ, ਦਹੀਂ ਲੈ ਲਿਆ, ਦਹੀਂ ਦੇ ਵਿੱਚ ਆਪਾਂ ਮਸਾਲੇ ਪਾ ਲਏ, ਲਾਲ ਮਿਰਚ, ਭੁੰਨਿਆ ਹੋਇਆ ਜੀਰਾ ਪਾਊਡਰ। ਦੇਖੋ ਕਿੰਨਾ ਸੌਫਟ ਪਰੌਂਠਾ ਬਣ ਕੇ ਸਾਡਾ ਤਿਆਰ ਹੋਇਆ। ਅੱਛਾ ਜੀ, ਸਭ ਤੋਂ ਵੱਧ ਪਸੰਦ ਕੀਤੇ ਸਾਡੀ family ਦੇ ਵਿੱਚ ਸਾਰਿਆਂ ਨੇ ਪਰੌਂਠੇ। ਜੇਕਰ ਜੀ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਉਸ ਵਾਹਿਗੁਰੂ ਦਾ ਨਾਂ ਲੈ ਕੇ, ਵਾਹਿਗੁਰੂ ਦਾ ਨਾਂ ਲੈ ਕੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ ਹੋਵੇ, ਹਮੇਸ਼ਾ ਤੁਹਾਨੂੰ ਖੁਸ਼ੀਆਂ ਦੇਣ, ਮੇਰੀਆਂ ਇਹੀ ਦਿਲੋਂ ਦੁਆਵਾਂ ਆ ਜੀ। ਕੁਛ ਨਹੀਂ ਜਾਂਦਾ ਜੀ, ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ। ਓਕੇ ਜੀ, take care, bye bye and ਸਤਿ ਸ਼੍ਰੀ ਅਕਾਲ ਜੀ।